ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੈਰਤਮੰਦ ਪੰਜਾਬੀਓ, ਜਿਹੋ ਜਿਹਾ ਵਿਹਾਰ ਇਸ ਟਾਈਮ ਤੇ ਕੇਂਦਰ ਦੀ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਕਰ ਰਹੀ ਆ, ਇਹ ਅਤਿ ਨਿੰਦਣਯੋਗ ਵਰਤਾਰਾ ਵਾ। ਜਿੱਦਾਂ ਦਾ ਬਿਹੇਵੀਅਰ ਕਰਕੇ ਮੀਟਿੰਗ ਦੇ ਵਿੱਚੋਂ ਐਸਕੇਐਮ ਦੇ ਨਾਲ ਭਗਵੰਤ ਮਾਨ ਜੀ ਬਾਹਰ ਨਿਕਲੇ ਆ ਔਰ ਵੇਖ ਲਾਂਗੇ ਕਹਿ ਕੇ ਸ਼ਬਦ ਜਿਹੜੇ ਉਚਾਰੇ ਗਏ ਆ, ਇਹ ਇੱਕ ਸੱਭਿਅਕ ਸਟੇਟ ਦੇ ਸੱਭਿਅਕ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦਾ, ਕਿਉਂਕਿ ਜਿਹੜੀਆਂ ਮੰਗਾਂ ਲੈ ਕੇ ਜਾ ਰਹੇ ਆ ਪੰਜ ਤਰੀਕ ਨੂੰ, ਉਹ ਮੰਗਾਂ ਜਿਹੜੀਆਂ ਉਹੀ ਆ ਜਿਹੜੀਆਂ ਬਹੁਤ ਸੌਖੀਆਂ ਸੁਖਾਲੀਆਂ ਮੰਨੀਆਂ ਜਾ ਸਕਦੀਆਂ ਵਾ, ਪਰ ਕਾਰਪੋਰੇਟਰਾਂ ਨੂੰ ਸਥਾਪਿਤ ਕਰਨ ਵਾਸਤੇ ਸ਼ਾਹੀ ਫਰਮਾਨ ਰਿਸੀਵ ਕਰਦਿਆਂ ਹੋਇਆਂ ਕੇਂਦਰ ਤੋਂ, ਜਿਵੇਂ ਇਹਨਾਂ ਦਿਨਾਂ ਦੇ ਵਿੱਚ ਕਬਜ਼ੇ ਹੋ ਰਹੇ ਆ, ਜਿਵੇਂ ਇਹਨਾਂ ਦਿਨਾਂ ਦੇ ਵਿੱਚ ਲੋਕਾਂ ਦਾ ਉਜਾੜਾ ਹੋ ਰਿਹਾ ਵਾ, ਇਹ ਅਤਿ ਨਿੰਦਣਯੋਗ ਵਾ। ਜਿਵੇਂ ਛਾਪੇ ਮਾਰ ਮਾਰੀ ਕਰਕੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਅੱਗੋਂ ਨਜ਼ਰਬੰਦ ਕੀਤਾ ਗਿਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇਹਦੀ ਨਿੰਦਾ ਕਰਦੀ ਆ। ਔਰ ਪੰਜਾਬ ਦੇ ਜਾਂਬਾਜ਼ ਲੋਕੋ, ਤੁਹਾਨੂੰ ਇਹ ਅਪੀਲ ਵਾ ਵੀ ਜਿਵੇਂ ਸ਼ੰਭੂ, ਖਨੌਰੀ, ਰਤਨਪੁਰਾ ਅੰਦੋਲਨ ਚੱਲ ਰਿਹਾ, ਜਿਵੇਂ ਪੰਜ ਮਾਰਚ ਨੂੰ ਚੰਡੀਗੜ੍ਹ ਬਹਿਣ ਦੀਆਂ ਤਿਆਰੀਆਂ ਸੀ, ਉਹਨਾਂ ਤਿਆਰੀਆਂ ਨੂੰ ਤਾਰਪੀਡੋ ਕਰਨ ਵਾਸਤੇ ਸਰਕਾਰ ਆਪਦਾ ਪੂਰਾ ਹਰ ਹਰਬਾ ਵਰਤ ਰਹੀ ਆ। ਪਰ ਆਪਾਂ ਨੂੰ ਵੀ ਚਾਹੀਦਾ ਵੀ ਆਪਾਂ ਜੇ ਹੁਣ ਨਾ ਬੋਲੇ ਤੇ ਵੇਲਾ ਪਹਿਲਾਂ ਹੀ ਬਹੁਤ ਦੂਰ ਜਾ ਚੁੱਕਾ ਵਾ, ਕਿਉਂਕਿ ਲੜਾਈ ਜਿਹੜੀ ਆ ਉਹ ਲੰਬੇ ਸਮੇਂ ਤੋਂ ਤੁਹਾਡੀ ਸਮਰੱਥਾ, ਤੁਹਾਡਾ ਸਮਰਪਣ ਮੰਗ ਰਹੀ ਆ। ਇਹ ਐਸ ਕਰਕੇ ਮੰਗ ਰਹੀ ਆ ਵੀ ਪੰਜਾਬ ਦੇ ਵਿੱਚ ਜਿਵੇਂ ਸ਼ੈਲੋ ਸੈਲਰ ਆ ਗਏ, ਜਿਵੇਂ ਕਾਰਪੋਰੇਟ ਦੇ ਰੋਡਾਂ ਦਾ ਜਾਲ ਵਿਛ ਰਿਹਾ ਵਾ, ਜਿਵੇਂ ਜਿਹੜੀਆਂ ਆਬਾਦਕਾਰਾਂ ਨੇ ਜ਼ਮੀਨਾਂ ਆਬਾਦ ਕੀਤੀਆਂ ਸੀ ਬੜੀਆਂ ਮੁਸ਼ਕਲਾਂ ਨਾਲ, ਉਹਨਾਂ ਨੂੰ ਹੜੱਪਿਆ ਜਾ ਰਿਹਾ। ਇਹ ਸਾਰੇ ਕੁਝ ਨੂੰ ਵੇਖਦਿਆਂ ਜਿਵੇਂ ਮਤਲਬ ਤੁਹਾਡੇ ਚਾਂਦੀ ਦੀਆਂ ਖਾਣਾਂ, ਰੇਤਾ ਦਾ ਉਜਾੜਾ ਹੋ ਰਿਹਾ ਵਾ, ਉਹ ਲੁੱਟੀਆਂ ਜਾ ਰਹੀਆਂ, ਇਹਨੂੰ ਵੇਖਦਿਆਂ ਹੋਇਆਂ ਇੱਕ ਹੋ ਕੇ, ਇੱਕ ਮੁੱਠ ਹੋ ਕੇ ਲੜਨਾ ਸਮੇਂ ਦੀ ਅਹਿਮ ਲੋੜ ਆ। ਸੋ ਭਗਵੰਤ ਮਾਨ ਸਰਕਾਰ ਨੇ ਜੋ ਕੁਝ ਵੀ ਇਸ ਟਾਈਮ ਤੇ ਕਿਸਾਨਾਂ ਨਾਲ ਕਰਵਾਇਆ ਵਾ, ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਇਹ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਆਪਣੀਆਂ ਮਤਲਬ ਜਿਹੜੀਆਂ ਜਮਹੂਰੀ ਕਦਰਾਂ ਕੀਮਤਾਂ ਜਿਹੜੀਆਂ ਉਹ ਸਰਕਾਰ ਜੀ ਨਾ ਗਵਾਓ, ਕਿਉਂਕਿ ਨੈਤਿਕਤਾ ਜਦੋਂ ਖਤਮ ਹੋ ਜਾਵੇ ਫਿਰ ਲੋਕਾਂ ਦਾ ਗੁੱਸਾ ਮਤਲਬ ਭੜਕਣਾ ਕੁਦਰਤੀ ਹੁੰਦਾ ਵਾ। ਸੋ ਨੈਤਿਕਤਾ ਤੋਂ ਹਟ ਕੇ ਬਿਆਨ ਦੇਣੇ, ਨੈਤਿਕਤਾ ਤੋਂ ਹਟ ਕੇ ਛਾਪੇਮਾਰੀ ਕਰਵਾਉਣੀ, ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ, ਇਹ ਮਤਲਬ ਕਿੱਧਰ ਦੀ ਨਿਆਂ ਪ੍ਰਣਾਲੀ ਆ? ਸੋ ਇਹਦੇ ਤੇ ਜਲਦੀ ਤੋਂ ਜਲਦੀ ਜਿਹੜੇ ਕਿਸਾਨ ਗ੍ਰਿਫਤਾਰ ਕੀਤੇ ਆ, ਜਿਹੜੇ ਨਜ਼ਰਬੰਦ ਕੀਤੇ ਆ, ਉਹ ਰਿਹਾ ਕਰਕੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਜਗ੍ਹਾ ਦਿੱਤੀ ਜਾਵੇ ਜਿੱਥੇ ਬੈਠ ਕੇ ਆਪਣਾ ਰੋਸ ਪ੍ਰੋਟੈਸਟ ਉਹ ਕਰ ਸਕਣ। ਕਿਉਂਕਿ ਤੁਸੀਂ ਕਹਿ ਰਹੇ ਜੀ ਵੀ ਰੇਲਾਂ ਰੁਕਦੀਆਂ ਵਾ, ਸੜਕਾਂ ਰੁਕਦੀਆਂ ਵਾ, ਨਾ ਕੋਈ ਰੇਲ ਰੋਕਣੀ ਉਹਨਾਂ, ਨਾ ਕੋਈ ਸੜਕ ਰੋਕਣੀ ਆ, ਉਹਨਾਂ ਨੇ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਬਹਿਣਾ ਵਾ। ਸੋ ਇਹਦੇ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਹਾ ਕਰਕੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਬਹਿਣ ਲਈ ਥਾਂ ਦਿੱਤੀ ਜਾਵੇ, ਤਾਂ ਜੋ ਲੋਕਾਂ ਦੀ ਲਹਿਰ ਨੂੰ ਜਿਹੜਾ ਵਾ ਉਹ ਬਰਕਰਾਰ ਰੱਖਦਿਆਂ ਆਗੂ ਸਹੀ ਤਰੀਕੇ ਦੇ ਨਾਲ ਲੜਾਈ ਜਿਹੜੀ ਲੜ ਕੇ ਲੋਕਾਂ ਨੂੰ ਨਿਆਂ ਦਵਾ ਸਕਣ ਤੇ ਸਰਕਾਰ ਨੂੰ ਨੀਂਦ ਦੇ ਵਿੱਚੋਂ ਜਗਾ ਸਕਣ। ਧੰਨਵਾਦ।